ਇੱਧਰ ਇੱਧਰ ਝੂਠੀ ਸੌ ਖਾਦੀ ਹੈ ਨਾ ਆਪਣੇ ਭਰਾ ਦੀ ਸ- ਓ ਯਾਰ ਕੀ ਯਾਰ
ਨਹੀਂ ਖਾਧੀ ਖਾਧਾ ਹਰਾਮ ਦੇ ਰੋਜੇ ਫਿਲਮਾਂ ਰੋਜੇ ਫਿਲਮਾਂ
ਉਹ ਆਹ! ਉਹ ਮੇਰਾ ਨਹੀਂ ਕਸੂਰ ਗਾ ਕੋਈ ਤੇ ਉਹ ਕਿਹੜਾ ਮੇਰੀ ਮੰਨਦਾ
ਦੋਵੇਂ ਰਾਮ ਦੇ ਵਿਗੜਿਆ ਨਾਲੇ
ਓਏ ਉਮਾ ਤੂੰ ਉਹਦੀ
ਚੱਲਿਆ ਕਿੱਥੇ ਨੂੰ ਆ ਇਹ ਕਿੱਥੇ ਨੂੰ ਚੱਲਿਆ
ਅੱਗੇ ਚੈਂਟੇ ਆ ਜਾਂ ਤੂੰ ਮੈਨੂੰ ਅੱਜ ਗਾਲਾਂ ਪਾਉਣੀਆਂ ਹੈ ਹੁਣ ਕੁੰਡਾ ਖਲਾ ਕੇ ਇਹ ਤਰ੍ਹਾਂ ਹੁਣ ਖੋਲਦੇ ਹੀ ਨਹੀਂ ਹੈਗੇ।
ਅਰੇ ਕੋਲੀ ਉਹ ਨੇਰੀ ਆਈ ਰੱਖੀ ਆ
ਕੈਮਰਿਆਂ 'ਚ ਦੇਖ ਲਿਆ।
ਹਰਾਮ ਦੇ ਆ ਗਏ ਆ
ਕੈਮਰਿਆਂ 'ਚ ਦੇਖ ਲਿਆ ਨਾ।
ਗੋਪੀ ਹੀ ਆ ਖੜਕਾਉਂਦਾ।
ਕੀ ਗੱਲ ਵਾ? ਆ ਗਏ ਆ ਫਿਰ ਤੜਕਾ
ਓਏ ਆ ਲੱਗਿਆ ਚੈਂਟਾ ਜਿਹਾ ਮੈਨੂੰ।
ਕੀ ਗਿਆ ਕੀ ਲਿਆ ਦਾ ਮਤਲਬ ਕੀ ਪਹਿਲਾਂ ਦੱਸ ਅੱਜ ਡਾਂਗੇ ਰੱਖੀ ਆ ਮੈਂ। ਆਹ ਦੇ ਲੈ ਮੈਂ ਤੈਨੂੰ ਦੱਸਾਂ ਕਿੱਥੋਂ ਆਏ ਆ।
ਪਹਿਲਾਂ ਦੇਖਣ
ਫਿਲਮ ਦੇਖ
ਆਏ ਕਿੱਥੋਂ ਆ
ਗਏ ਸੀ।
ਫਿਲਮ ਦੇਖ ਕੇ।
ਹਰਾਮ ਦੇ ਰੋਜੇ ਫਿਲਮਾਂ ਰੋਜੇ ਫਿਲਮਾਂ
ਉਹ ਆਹ! ਉਹ ਮੇਰਾ ਨਹੀਂ ਕਸੂਰ ਗਾ ਕੋਈ।
ਦੋਵੇਂ ਰਾਮ ਦੇ ਵਿਗੜਿਆ ਨਾਲੇ ਦੋਵੇਂ ਨਾਲੇ ਦੋਵੇਂ ਨਾਲੇ ਵਿਗੜਿਆ ਆ।
ਉਹ ਮੇਰੇ ਬਹੁਤ ਜ਼ੋਰ ਨਾਲ ਲੱਗੇ।
ਨਹੀਂ ਪਹਿਲਾਂ ਦੱਸ ਮੈਨੂੰ ਰੋਜੇ ਫਿਲਮਾਂ ਰੋਜੇ ਫਿਲਮਾਂ ਗੋਪੀ।
ਆਏ
ਤੈਨੂੰ ਤੂੰ ਤਾਂ ਮੇਰੇ ਹੱਥੋਂ ਚ ਖੜਨ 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 ਖੜਿਆ ਨਹੀਂ ਮੈਂ ਅੱਜ ਤੈਨੂੰ ਦੱਸ ਦਿੱਤਾ ਮੈਂ ਤੂੰ ਦੱਸ ਪਹਿਲਾਂ ਮੈਨੂੰ ਹਟੂਗਾ ਹੁਣ ਕੁੱਤਿਆਂ ਵਾਂਗ ਫੈਲ ਤੋਂ।
ਓ ਓ ਓ ਮੇਰਾ ਗਾਂ ਓਏ ਆ ਲੱਗਿਆ।
ਹਟੂਗਾ
ਮੈਂ ਥੋੜਾ ਲੈ ਗਿਆ
ਆ ਓਏ ਉਹ ਘੁਮਾ ਘੁਮਾ।
ਤੈਨੂੰ ਕਿੰਨੀ ਵਾਰੀ ਕਿਹਾ ਕਿੰਨੀ ਵਾਰੀ ਕਿਹਾ ਚੱਲ ਦੱਸ ਮੈਨੂੰ। ਕਿੰਨੀ ਵਾਰੀ ਕਿਹਾ?
ਘੁਮਾ ਘੁਮਾ।
ਓਏ ਅੱਜ ਤੂੰ ਰੈਸਲਰ ਆਇਆ
ਮੇਰਾ ਸਿਰ ਪੱਟਣਾ ਲਾਇਆ ਪਿਆ ਕੁੱਤਿਆ ਤੂੰ ਕਿਹੜਾ ਕੱਟਵਾ ਹਰਾਮ ਜਾਦਿਆ ਤੂੰ ਵੀ ਉਦਾਂ ਦਾ ਹੀ ਆ ਕੁੱਤੇ ਦਾ ਹੱਡ।
ਮੇਰੀ ਗੱਲ ਸੁਣ। ਕੋਈ ਸੈਰ ਤਾਂ ਨਾ ਨਹੀਂ ਆ ਗਿਆ?
ਸਿਰ ਤਾਂ ਨਾ ਨਹੀਂ ਆ ਗਿਆ ਰੋਜ਼ ਹੀ ਫਿਲਮਾਂ ਰੋਜ਼ ਹੀ
ਤੂੰ ਰੈਸਲਰ ਤਾਂ
ਯਾ
ਫਿਲਮਾਂ
ਨਹੀਂ ਸਹਿਰ ਆ ਗਿਆ
ਫੇਰ ਕੀ ਹੋਇਆ ਯਾਰ?
ਮਾਰ ਦੋ ਮੈਨੂੰ।
ਕਿਉਂ
ਚਾਰ ਦਿਨ ਇੰਜੋਏ ਕਰਨ ਦੋ।
ਮਾਰ ਦੋ ਮੈਨੂੰ ਜਿਹੜੀ ਮੈਂ ਉਡੀਕਦੀ ਰਹਿੰਦੀ ਆ।
हमें इश्क में किसने ये हरा रंग डाला हो मार डाला हो मार डाला।
ਆ ਦੇਖ ਇੰਨਾ ਮਾਰ ਡਾਲਾ ਇੰਨਾ ਇੰਨਾ ਮਾਰ ਡਾਲਾ ਇੰਨਾ ਮਾਰ
ਓਏ
ਓਏ, ਕੱਪੜੇ ਧੋਤੇ ਆ।
ਡਾਲਾ ਕਿਹਨੇ ਮਾਰ ਡਾਲਾ
ਧੋਤੇ
ਹਾਏ
ਕਿਹਨੇ ਮਾਰ ਡਾਲਾ ਦੱਸੀ ਮੈਨੂੰ।
ਕੱਪੜਿਆਂ ਦੇ ਬਹਿ ਗਿਆ
ਓਏ ਯਾਰ ਆ ਲੈ ਜਾਂਦਾ ਮੇਰਾ ਕੀ ਕਸੂਰ ਆ
ਮੈਂ ਥੋੜੀ ਲੈ ਕੇ ਆਇਆ।
ਤੂੰ ਕਿੱਥੇ ਲੱਗ ਗਿਆ ਤੂੰ ਤੇ ਕੱਟ ਤੂੰ ਵੀ ਹੈਗਾ
ਆਹ!
ਆ ਭੂੰ ਭੜਕ ਕਿਹਦਾ ਹੋਇਆ?
ਇਹਦਾ ਹੀ ਹੋਇਆ ਹੋ।
ਮੇਰਾ ਨਹੀਂ ਹੋਇਆ।
ਜਦ ਛੋਟੀਆਂ ਵੱਜਦੀਆਂ।
हमें इश्क में जे किसने हरा रंग डाला हो मार
ਇਹ ਫਿਲਮ ਦੀਆਂ ਰੀਸਾਂ
ਫਿਟੇ
डाला
ਕਰਦਾ
ਮੂੰਹ ਫਿਟੇ ਮੂੰਹ ਤੇਰੀ ਕਰਤੂਤ ਦਾ ਫਿਟੇ ਮੂੰਹ ਮੈਂ ਕਹਿੰਨੀ ਤੇਰਾ। ਤੈਨੂੰ ਤਾਂ ਤੇ ਪਾ ਦੇਵਾਂ ਮੇਰਾ ਜੀ ਕਰਦਾ ਕਿਤੇ ਪਾਸੇ ਤੈਨੂੰ।
ਓਏ
ਹਰਾਮ ਤੈਨੂੰ। ਕੁੱਤੇ ਦੇ ਹੱਡ ਨੂੰ। ਮਾਰ ਮਾਰ ਛੇੜ ਛਾੜ ਤੂੰ ਗੋਪੀ ਇਹ ਨਾ ਸੋਚੀ ਵੀ ਤੇਰਾ ਹੁਣ ਵਿਆਹ ਹੋ ਗਿਆ ਤਾਂ ਤੈਨੂੰ ਮੈਂ ਕੁਛ ਕਹਿਣਾ ਨਹੀਂ।
ਓ ਓ
ਓ
ਕਹਿਣਾ ਨਹੀਂ ਮੈਂ
ਓ
ਮਾ ਉੱਪਰੋਂ ਦੀ ਉੱਪਰ
ਕੁਛ। ਤੈਨੂੰ ਮੈਂ ਦੱਸਾਂ
ਇੱਜ਼ਤ ਨੂੰ ਹੱਥ
ਉੱਪਰੋਂ ਦੀ ਥੱਪੜ ਆਉਂਦੇ ਉੱਪਰੋਂ ਦੀ।
ਇਹ ਨਾ ਸੋਚੀ ਵੀ ਮੈਂ ਤੈਨੂੰ ਕੁਛ ਕਹਿਣਾ ਨਹੀਂ ਹਨਾ? ਮੈਂ ਖਰੇ ਮੇਰਾ ਵਿਆਹ ਹੋ ਗਿਆ ਖਰੇ ਮੰਮੀ ਹੁਣ ਹੱਥ ਚੁੱਕਣਾ। ਮੇਰੇ ਲਈ ਕੱਲ ਵੀ ਤੂੰ ਉਹੀ ਸੀ ਮੇਰੇ ਲਈ ਅੱਜ ਵੀ ਤੂੰ ਉਹੀ ਆ। ਤੂੰ ਮੇਰੇ ਲਈ ਅੱਜ ਵੀ ਉਹੀ ਆ।
ਓ ਮਾਂ ਆ ਥੱਪੜਾ ਵਾਲਾ ਕੀ ਹੈ ਓਏ
ਅੱਜ ਵੀ ਉਹੀ ਆ ਤੂੰ ਮੇਰੇ ਲਈ ਤੈਨੂੰ ਮੈਂ ਦੱਸਦਾ ਅੱਜ ਵੀ ਉਹੀ ਆ ਤੂੰ ਮੇਰੇ ਲਈ। ਅੱਜ ਵੀ ਉਹੀ ਆ ਤੂੰ ਮੇਰੇ ਲਈ। ਮੈਂ ਨਹੀਂ ਤੂੰ ਵਿਆਹ ਕਰਾ ਲਿਆ ਤਾਂ ਤੂੰ ਬ- ਮੈਂ ਕਹ ਦੂੰਗੀ ਮੁੰਡਾ ਮੇਰਾ ਵਿਆਹ ਹੋ ਗਿਆ ਤੇ ਮੈਂ ਮੁੰਡੇ ਤੇ ਹੱਥ ਨਹੀਂ ਚੱਕਣਾ।
ਜੇ ਅੱਜ ਇਸ ਘਰ ਦੇ ਵਿੱਚ ਨਾ ਹੁੰਦੀ ਤਾਂ ਕੀ ਕਹਿੰਦੀ?
ਫੇ ਨੌ ਕੀ ਕਰੂਗੀ? ਨੌ ਦਾ ਨੌ ਦਾ ਹੱਕ ਹੀ ਨਹੀਂ, ਹੱਕ ਮੇਰਾ।
ਨਾ ਕਹਿ
ਮਾਂ ਆ ਮੈਂ।
ਨਾ ਬੋਲ ਨਹੀਂ ਸਕਦੀ ਮੇਰੇ ਬਾਰੇ ਨਾ ਨਹੀਂ ਬੋਲ ਸਕਦੀ।
ਮਮਾ ਇਹ ਇਹ ਮੈਨੂੰ ਜੁਦਾ ਕਰੋ।
ਉਹਨੂੰ ਪਤਾ ਆ ਵੀ ਮੰਮੀ ਰਾਈਟ ਵਾ। ਜੋ ਹੋ ਜਾ ਹੋ ਜਾ ਚੱਲ ਚੱਲ ਉਧਰ ਚੱਲ
ਹੋ ਜਾ ਜੁਦਾ।
ਨਹੀਂ ਨਹੀਂ ਆ ਇਹਦਾ ਕੀ ਮਤਲਬ
ਪਸ਼ੂਆਂ ਵੱਲ ਨਹੀਂ ਨਹੀਂ ਹੋ
ਜੁਦਾ ਕਰਨਾ ਪਸਮਾਂ
ਆ
ਉਹ ਕਮਰਾ ਦੇ ਦੇਣਾ
ਲੈ ਕਰਨਾ ਹੋਰ
ਕੀ
ਤੈਨੂੰ ਪਰਲਾ
ਕਿੱਧਰ ਕਰਨਾ?
ਗੱਲ ਇਹ ਕਮਰਾ ਦੋ ਇੱਥੇ ਇੱਕ।
ਇਹ ਨਾ ਮਿਲਿਆ। ਇਹ ਕਾਕਾ ਦਿਲ ਚੋਂ ਭੁਲੇਖਾ ਕੱਢ ਦੇ। ਜਿੰਨਾ ਚਿਰ ਮਾਂ ਜੀਂਦੀ ਆ ਹਨਾ ਇਹ ਨਾ ਮਿਲਿਆ।
ਜੇ ਮੈਂ ਜੁਦਾ ਹੋ ਗਿਆ ਹੈ ਨਾ ਸੱਚੀ ਕਹਿਣਾ ਸੱਚੀ ਕਹਿਣਾ ਮੈਂ ਆਪਣੇ ਕੱਟੇ ਬੱਚੇ ਲੈ ਕੇ ਜੁਦਾ ਹੋ ਜਾਣਾ।
ਹਾਂ ਹੋ ਜਾ। ਹੋ ਜਾ। ਹੋ ਜਾ। ਹਾਂ ਲੈ ਜਾ ਲੈ ਜਾ ਮੱਝਾਂ ਤੇਰੀਆਂ ਨਹੀਂ।
ਹੋਰ ਕਿਹਦੀਆਂ?
ਮੇਰੀਆਂ ਬਣਾਈਆਂ ਆ ਕੱਟੀਆਂ ਮਾਂ ਨੇ ਦਿੱਤੀਆਂ ਆ।
ਅੱਛਾ ਕੱਟੀਆਂ ਕਿਹਦੀਆਂ?
ਤੇਰੀ ਕੱਲੀ ਕੋਮਲ ਆ ਬਸ।
ਪਾਲੀਆਂ ਕਿਹਦੇ ਆ ਇਹਨਾਂ ਹੱਥਾਂ 'ਚ ਗੰਦ ਮੂਤ ਚੱਕਿਆ ਇਹਨਾਂ ਹੱਥਾਂ ਮੇਰਾ ਕੱਟੀਆਂ ਦਾ ਤੂੰ ਮੇਰੀਆਂ ਕੱਟੀ ਆ।
ਜਦ ਮੇਰਾ ਪੁੱਤ ਮੇਰੇ ਤੋਂ ਜੁਦਾ ਕਰਦਾ ਤੂੰ ਮੇਰੇ ਵੀ ਇਹਨਾਂ ਹੱਥਾਂ ਚੋਂ ਹਲੇ ਨਿਕਲਿਆ ਨਹੀਂ ਤੁਹਾਡਾ ਗੰਦ। ਮੇਰੇ ਤੁਹਾਡਾ ਨਹੀਂ ਨਿਕਲਿਆ ਮੇਰਾ ਹਰਾਮ ਦਿਆ ਮੇਰਾ ਮੇਰੇ ਮੇਰੇ ਪੁੱਤ ਮੇਰੇ ਮੇਰੇ
ਮੇਰੀਆਂ ਕੱਟੀਆਂ ਡਾਂਗ ਸੈੱਟ डांस सेट मर्द की तरह लड़ मर्द की तरह गिरबान पे हाथ डाला अपन के गिरिबान पे इधर
ਹਾਂ ਆਹ ਤੇਰਾ ਕੀ ਮਤਲਬ? ਆਹ ਤੇਰਾ ਕੀ ਮਤਲਬ?
ਨਹੀਂ ਆ ਵੀ ਮਤਲਬ ਹੱਥ ਕਿੱਦਾਂ ਚੱਲਦੇ ਤੇਰੇ?
ਆਹ ਕੀ ਮਤਲਬ ਤੇਰਾ ਪਹਿਲਾਂ ਦੱਸ ਤੈਨੂੰ ਮਾਰ ਮਾਰ ਤੇਰਾ ਬੂਥਾ ਤੇਰਾ ਸੀਣ ਦਾ ਮੈਂ ਕੱਢ ਤੇਰਾ ਨੱਪਲ ਜਿਹੇ ਦਾ ਮੂੰਹ ਨਾ ਤੇਰਾ ਮੱਥਾ।
ਹੱਥ ਕਿੱਦਾਂ ਓਏ ਅਮਾ ਇੰਨਾ ਸੋਹਣਾ
ਉਹ ਤਾਂ
ਕੁੱਤੇ ਦਾ ਹੱਡ ਨਾ ਹੋਵੇ
ਮੈਂ
ਆਪਣੇ ਆਪ ਨੂੰ
ਤਾਂ
ਮੇਰਾ ਫੇਸ ਕੱਟ ਦੇਖ ਕਿੰਨਾ ਸੋਹਣਾ।
ਕੱਲਾ ਉਹੀ ਆ ਬੱਲੇ।
ਦੇਖਿਆ ਆ ਦੇਖਿਆ ਆ। ਦੇਖ ਮਾਂ ਨੂੰ ਅਕਲਾਂ ਦਿੰਦੇ ਆ ਇੰਨਾ ਸੋਹਣਾ ਇੰਨਾ ਸੋਹਣਾ।
ਆ ਮੇਰਾ ਫੇਸ ਕੱਟ ਦੇਖ ਕਿੰਨਾ ਸੋਹਣਾ ਹੈ।
ਮੈਨੂੰ ਨਹੀਂ ਦਬਾ ਤੇਰਾ ਵਿਆਹ ਹੋ ਗਿਆ। ਤੇਰੀ ਵਹੁਟੀ ਮੈਨੂੰ ਕੀ ਕਹੂਗੀ?
ਕਰ ਲੋ ਗੱਲ
ਕਹੀ ਜਾਵੇ।
ਮੈਂ ਹੁਣ ਅੰਦਰ ਜਾਵਾਂ।
ਨਹੀਂ ਜੀ ਅੰਦਰੋਂ ਬਾਈ ਕੱਢ। ਬਾਹਰ ਸਾਜਨ ਤੂੰ ਵੀ ਅੱਜ ਬਾਹਰ ਇੱਥੇ ਤੋਂ ਸੋਇਓ।
ਇਹ
ਇਹ ਵੀ ਸੌਂ
ਮੇਰਾ ਕੀ ਕਸੂਰ?
ਇਹ ਚਿਮਟਾ ਲੱਗਿਆ ਮੈਨੂੰ ਹਾਂ।
ਪਤਾ ਤੁਹਾਨੂੰ ਜਦੋਂ ਤੂੰ ਜੁਦਾ ਹੋਣ ਦੀ ਗੱਲ ਕੀਤੀ ਹੈ ਨਾ ਇਸ ਘਰ ਦੇ ਵਿੱਚ ਅੱਜ ਗੱਲ ਕਰ ਲੈ ਜੁਦਾ ਹੋਣ ਦੀ।
ਉਹ ਪੱਠੀ ਮੈਨੂੰ ਦੇ ਦਿਓ। ਚੁੱਲ੍ਹਾ ਤੁਸੀਂ ਲੈ ਲਓ ਪੱਠੀ ਮੈਨੂੰ ਦੇ ਦਿਓ
ਅੱਜ ਅੱਜ ਤੂੰ ਗੱਲ ਕਰਤੀ ਹੈ ਨਾ ਅੱਗੇ ਜੋ ਤੇਰੀ ਜ਼ੁਬਾਨ ਤੇ ਜੁਦੇ ਹੋਣ ਦਾ ਲਫ਼ਜ਼ ਨਹੀਂ ਆਉਣਾ ਜੇ ਹੈ ਨਾ ਕੁਰਸੀ ਤੋੜਤੀ ਆ ਕੱਲ ਕਾ ਮੇਰੇ
ਓਏ।
ਮੈਂ ਆਪਣੇ ਮੱਥੇ 'ਚ ਮਾਰਨ ਲੱਗਾ। ਏਦਾਂ ਘੁਮਾ ਕੇ ਤੇ ਢੂਹੀ ਤੇ ਵੱਜੂਗੀ ਤੇ ਸ਼ਾਬਾਸ਼।
ਚੱਕੀ ਨੇ ਹੈ ਨਾ ਜ਼ਿੰਦਗੀ ਭਰ ਤੇ ਤੇ ਤੂੰ ਤੂੰ ਕਿਹੜਾ ਘੱਟ ਵਾ ਹਰਾਮ ਦਿਆ ਤੂੰ ਕਿਹੜਾ ਕੁੱਤਾ ਜਿਹਾ ਹੱਡਾ ਘੱਟ ਵਾ ਤੂੰ ਤੂੰ ਕਿਹੜਾ ਘੱਟ ਵਾ?
ਸਾਰੀ ਗੱਲ ਮੇਰੇ ਤੇ ਸੱਟਦਾ। ਮੈਨੂੰ ਕਹਿੰਦਾ ਮੈਨੂੰ ਕਹਿੰਦਾ ਫਲਾਨੀ ਦੇਖਣੀ ਆ
ਰੋਟੀ ਦੇ ਦੇ।
ਰੋਟੀ ਹੁਣ ਖਾਇਆ ਉੱਥੇ ਜਿੱਥੋਂ ਆਏ ਆ ਉੱਥੇ ਰੋਟੀਆਂ ਨਹੀਂ ਮਿਲੀਆਂ ਤੁਹਾਨੂੰ। ਮੇਰੇ ਹੱਥ ਵੀ ਦੁਖਣ ਲੱਗ ਪਏ ਚਪੇੜਾ ਮਾਰ ਮਾਰ ਕੇ ਮੇਰੇ ਹੱਥਾਂ 'ਤੇ ਦਰਦ ਪੈਣ ਲੱਗ ਪਿਆ।
ਮੈਂ ਤੈਨੂੰ ਕੋ ਕਹਿੰਦਾ?
ਤੈਂ ਅੱਜ ਗੱਲ ਕਰ ਲਈ ਜੁਦੇ ਹੋਣ ਦੀ। ਇਸ ਘਰ ਦੇ ਵਿੱਚ ਮੁੜ ਕੇ ਜੇ ਇਹ ਗੱਲ ਕੀਤੀ ਮੈਂ ਤਾਂ ਪਾਲ ਪਾਲ ਦੇਖੇ ਆ ਹਜੇ।
ਹੂੰ ਹੂੰ, ਨਹੀਂ ਫੇਰ ਕੀ ਕਰੂੰਗੀ?
ਤੈਨੂੰ ਮੈਂ ਦੱਸਦਾ ਕਰਨਾ ਮੈਂ ਕੁਛ ਨਹੀਂ।
ਨਹੀਂ, ਫੇਰ ਕੀ ਹਾਂ।
ਮੇਰੇ ਕੋਲ ਸਹਾਰਾ ਹੈਗਾ ਆ।
ਕੀ ਕਣਕ ਦੀ ਗੋਲੀ ਤੇ ਨਾ ਜਲ ਨਕਸ਼ਾ
ਇਹਦੇ ਨਾਲ ਮਾ- ਫਾਹਾ ਲੈ ਕੇ ਮਰ ਜਾਣਾ ਮੈਂ।
ਆਉਣਾ ਨਹੀਂ ਇਹਦੇ ਨਾਲ ਫਾਹਾ।
ਹਾਂ, ਮਰ ਜਾਊ ਮੈਂ।
ਆਉਣਾ ਨਹੀਂ
ਇਹਦੇ ਨਾਲ ਫਾਹਾ ਨਹੀਂ ਆਉਣਾ।
ਮੈਂ ਤਾਂ ਗੋਪੀ ਦਿਨ ਗਿਣਦੀ ਸੀ ਅੱਜ ਐਡੇ
ਉਹ ਅੰਬ ਹੈਗਾ। ਉਹ
ਜੁਦੇ ਹੋਣ ਦੇ
ਅੱਜ ਐਡੇ ਕੱਲ ਹੋਏ ਵੱਡੇ ਹੋਏ
ਅੰਬ ਹੈਗਾ।
ਨਹੀਂ, ਜੁਦੇ ਹੋਣ ਦੇ, ਜੁਦੇ ਹੋਣ ਤੂੰ ਜੁਦੇ ਹੋਣ ਦੇ ਦਿਨ ਗਿਣਦੀ ਸੀ।
ਵੱਡੇ ਮੈਂ ਤੈਨੂੰ ਇੱਕ ਗੱਲ ਦੱਸ ਦਿੰਦੀ ਆ ਜੇ ਤੂੰ ਜੁਦੇ ਹੋਣ ਦੀ ਹੈ ਨਾ ਗੱਲ ਕੀਤੀ ਤੁਹਾਡੇ ਵੱਡੇ ਹੋਣ ਦੇ।
ਓਕੇ।
ਹਾਂ।
ਜਾਂ ਫਿਰ ਤੂੰ ਮੈਨੂੰ ਅੰਦਰ ਕਿਉਂ ਨਹੀਂ ਵੜਨ ਦਿੰਦੀ?
ਨਹੀਂ ਬਣ ਦੇਣਾ।
ਕਾ ਤੇ?
ਇੱਥੇ ਸੌਂ।
ਯਾਰ ਮੈਂ ਕੀ ਗਿਆ ਮੈਨੂੰ ਇਹ ਲੱਗਿਆ।
ਉਹ ਆ ਛੱਡ ਗਿਆ ਹਰਾਮ ਜਿਆਦਾ ਉਹ ਵੀ ਕੰਜਰ ਆ।
ਕੌਣ? ਇੱਕ ਮਿਕਸੀ ਦੋ ਕੱਟੀਆਂ ਤੇ ਦੋ ਗਲਾਸ ਦੋ ਚਮਚੇ ਦੋ ਥਾਲ।
ਹਾਂ। ਹਾਂ। ਹਾਂ।
ਮੈਨੂੰ ਜੁਦਾ ਕਰੋ। ਨਹੀਂ ਦੁਬਾ ਉਹ ਜੱਜ ਲੱਗਾ ਮੇਰੇ ਤੇ।
ਉੱਤਰਲਾਂ ਦੇ ਉੱਪਰਲੇ ਨੇ। ਜੱਜੇ ਲੱਗਾ ਆ ਆਲਾ।
ਜਾਂਦੇ ਮੈਂ ਦੱਸਦੀ ਉਹਨੂੰ ਉਹਨੂੰ ਦੱਸਦੀ ਮੈਂ ਉਹਨੂੰ ਦੱਸਦੀ ਆ ਵੀ ਜੁਦੇ ਹੋਣ ਦੀਆਂ ਗੱਲਾਂ ਕਰਦਾ ਜੇ ਹੁਣ ਤੂੰ
ਆ ਟੱਚ ਹਵਾ ਦੀ ਜਾਨ ਨਹੀਂ ਜਾਣਦਾ। ਅਮਾ ਥੱਪੜ ਨਾ ਮਾਰੀ ਤੈਨੂੰ ਸਹੁੰ ਤੇਰੇ ਸਗੇ ਭਰਾ ਦੀ। ਉਹ ਦੇਖੋ ਸਗੇ ਸਗੇ ਭਰਾ ਦੀ ਆ।
ਜ਼ਿਆਦਾ ਹੀ ਜ਼ਿਆਦਾ ਹੀ ਛੱਡਦਾ।
ਮੇਰੇ ਭਰਾ ਦੀ ਸਹੁੰ ਨਾ ਖਲਾ ਉਹਦੀ ਉਹਦੀ ਸਾਜਨ ਨੂੰ ਕਹੋ ਉਹਦੀ ਸਹੁੰ ਨਾ ਖਿਲਾ।
ਜੂਣੇ ਮੋੜ ਦੀ ਸਹੁੰ ਖਿਲਾਤੀ ਨਾਲੇ ਛੱਡ ਦਿੱਤਾ। ਕਿਉਂ?
ਇਹਨੂੰ ਦੱਸ ਦੇ ਉਹਦੀ ਸਹੁੰ ਨਾ ਖਿਲਾ
ਕਿਉਂ?
ਤੇ ਉਹ ਕਿਹੜਾ ਮੇਰੀ ਮੰਨਦਾ।
ਓਏ ਉਮਾ ਤੂੰ ਉਹਦੀ ਸਹੁੰ ਤੋੜਤੀ ਗਿਆ। ਦੁਨ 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 ਭਰਾ ਦੀ ਝੂਠੀ ਸਹੁੰ
ਮੈਂ ਖਾਂਦੀ ਨਹੀਂ।
ਖਾਂਦੀ ਨਹੀਂ
ਹੋ ਫੇ ਇੱਥੋਂ ਕਾਹਦੇ ਛੱਡਿਆ?
ਮੈਂ ਥੋੜੀ ਖਾਧੀ ਆ ਆ ਕੋਟੀ ਕਿੱਥੋਂ ਲਿਆਇਆ?
ਇਹ ਤੂੰ ਕੋਟੀ ਛੱਡ ਭਰਾ ਦੀ ਝੂਠੀ ਸਹੁੰ ਸ਼ਾਬਾਸ਼।
ਮੈਂ ਖਾਂਦੀ ਨਹੀਂ ਮੈਂ ਖਾਧੀ ਨਹੀਂ।
ਲੱਖੀ ਨਾ ਹਜ਼ਾਰੀ। ਭਰਾ ਨਹੀਂ ਮਿਲਦੇ।
ਸਾਜਨ ਇਹਨੂੰ ਕਹਿ ਮੈਨੂੰ ਐਟੀਟਿਊਡ ਨਾ ਕਰੇ
ਜੇ ਉਹਨੂੰ ਕਾ ਹੋ ਗਿਆ ਹੈ ਨਾ ਉਹਦੀ ਜ਼ਿੰਮੇਵਾਰ ਤੂੰ ਹੋਊਂਗੀ ਅੰਮਾ
ਐਟੀਟਿਊਡ ਨਾ ਕਰ ਭਾਈ
ਮੇਰੇ ਓਏ ਸਗਨੇ ਕੰਮ ਬੋਲਦਾ ਉਹਨੂੰ ਕੁਛ ਨਾ ਹੋਵੇ।
ਕਿਉਂਕਿ ਤੈਂ ਉਹਦੀ ਝੂਠੀ ਸਹੁੰ ਖਾ ਲਈ। ਅੱਜ ਤੈਂ ਅੱਜ ਉਹਦੀ ਝੂਠੀ ਸਹੁੰ ਖਾ ਗਈ ਕਿਉਂ ਉਹਦੀ ਜੇ ਲੱਤ ਬਾਂਹ
ਮੈਂ ਖਾਧੀ ਨਹੀਂ ਅੱਛਾ ਸਾਜਨ ਮੈਂ ਖਾਧੀ
ਯਾ
ਸਾਜਨ ਟੁੱਟੀ ਜੇ ਉਹਦੇ
ਤੂੰ ਹਮ,
ਖਾਂਦੀ ਉਹ ਯਾਰ ਅੱਜ ਮੇਰੇ ਵੱਖਰੀ
ਕੁਝ ਇਹ ਚਮਟਾ ਜਿਹਾ ਬਹੁਤ ਬੋਲਦਾ ਇਹ ਨਹੀਂ ਤੈਂ ਉਹਦੀ ਅੱਜ ਝੂਠੀ ਸਹੁੰ ਖਾ ਗਈ ਹੈ ਨਾ।
ਤੇਰਾ ਨਾਂ ਇੱਕ ਹੋਰ ਰੱਖਿਆ ਹੈ ਕਿਸੇ ਨੇ ਮੈਂ ਲੈ ਲੈਣਾ ਨਹੀਂ ਤਾਂ ਹਟ ਜਾ
ਪਹਿਲਾਂ ਇੱਧਰ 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 ਝੂਠੀ ਸਹੁੰ ਖਾਧੀ ਹੈ ਨਾ ਆਪਣੇ ਭਰਾ ਦੀ ਸ- ਓ ਯਾਰ ਕੀ ਆ ਲੈ ਪੰਜਾਂ ਮਿੰਟਾਂ ਬਾਅਦ ਟਿਕਾ
ਨਹੀਂ ਖਾਧੀ ਖਾਧਾ
ਆ ਬਹੁਤ ਟਕਾ ਕੇ ਲੱਗੀ।
ਦਿੰਦੀ ਆ ਯਾਰ
ਮਜ਼ਾ ਆਇਆ। ਹੁਣ ਆਇਆ ਹੁਣ ਵੱਜੀ ਕਰਾ ਲਈਏ। ਹੁਣ ਮੇਰੇ ਚ ਮੇਰੇ ਢੱਡ ਨੂੰ ਠੰਡ ਜਿਹੀ ਪਈ ਐ ਕਿਤਾਬੜ ਵੱਟ ਕੇ ਬੇਟਾ। ਬਹਿ ਗਿਆ। ਜਿੱਦਾਂ ਕਿਤੇ ਹੈ ਨਾ ਹੁਣ ਮੇਰੇ ਮੂੰਹੋਂ ਸੁਣਨ ਲੱਗਾ ਸੀਗਾ।
ਆਇਆ ਅਸੀਂ ਵੀ ਲੱਭੇ ਇਹਦੇ ਭਾਂਜੇ ਆ ਜਾ।
ਆਏ
ਆਜਾ ਆਜਾ ਮੈਨੂੰ ਵੀ ਜੂਫੋ ਕਰਾਟੇ ਹੁੰਦੇ।
ਆਵਾਂ? ਆ ਪ੍ਰੈਣ ਦੀਦੀ।
ਆਜਾ ਆਜਾ ਪ੍ਰੈਣ ਮੈਨੂੰ ਦੀ ਐ ਲੈ ਫੜ। ਹੂੰ ਆ ਲੈ ਮਰਦ ਕੀ ਤਰ੍ਹਾਂ
ਛਾਤੀ ਤੇ ਵੱਜੇ
ਆ ਕੀ ਕੀਤਾ ਸੀ ਏਦਾਂ ਏਦਾਂ ਕੀ ਕੀਤਾ
ਆ ਮੈਂ
ਛਾਤੀ ਤੇ ਵੱਜੇ।
ਕੀ ਕੀਤਾ ਸੀ ਏਦਾਂ?
ਯਾ ਓ
ਕੀ ਕੀਤਾ ਸੀ? ਉਹ ਵੀ ਮੈਨੂੰ ਮੈਨੂੰ ਸਤਾ ਕੇ ਤੈਨੂੰ ਮਿਲਦਾ ਕੀ ਆ?
ਮੈਂ ਮੈਂ ਇੱਦੇ ਲੇਟ ਆਉਣਾ ਮੈਂ ਏਦਾਂ ਹੀ ਫਿਲਮ ਦੇਖਣਾ ਜਾਇਆ ਕਰਨੀ ਆ
ਤੇ
ਮੇਰਾ ਨਾਂ ਕਾਹਦੇ ਲਾਉਂਦਾ ਤੂੰ
ਮੈਨੂੰ ਕੋਈ ਰੋਕ ਲਵੇ ਨਾਲ ਆ ਚਿਮਟਾ ਲੈ ਕੇ ਜਾਂਦਾ।
ਭੁੱਲ ਜਾ ਫੇ ਭੁੱਲ ਜਾ ਭੁੱਲ ਜਾ ਅੰਦਰ ਨਾ ਤੈਨੂੰ ਬੰਦ ਕਰ ਦਿੱਤਾ ਮੈਂ।
ਲੈ ਆ ਕੇ ਡਾਂਗ ਮੇਰੇ ਹੱਥ ਤਾਂ ਕਰ ਲਿਆ ਤਾਂ ਤੈਂ ਕੀ ਕਰ ਲਿਆ ਸ਼ੇਰ ਦੇ ਕਾਲਜੇ ਨੂੰ ਹੂੰ, ਹੂੰ।
ਹਾਂ, ਤੈਨੂੰ ਅੰਦਰ ਨਾ ਬੰਦ ਕਰ ਦਿੱ- ਤੇਰੇ ਚਪੇੜਾ ਖਾਣੀਆਂ ਗੱਲ ਲਾਲ ਹੋਈ ਪਈ ਆ ਮਾ ਖਾ ਖਾ ਚਿੱਤਰ।
ਸੱਚੀ?
ਹੋਰ ਖਾ ਖਾ ਹੋਰ ਖਾ ਲਾ।
ਆ ਇੱਥੋਂ ਮੂੰਹ ਸੁੱਜ ਗਿਆ ਇੱਥੇ ਕਿ ਮਾਰੀ ਆ ਆ ਵਿੱਚ ਨੂੰ ਆ ਦੇ ਓਏ ਓਏ ਉਮਾ ਸੌਣ ਲੱਗੇ ਆ ਸੁੱਜ ਗਿਆ।
ਹਾਂ ਹੁਣ ਇੱਧਰਲਾ ਬਾਹਰ ਨੂੰ ਕਰ ਦਿੰਦੀ ਕੋਈ ਹੁਣ ਦੱਸ ਤੁਹਾਡੀ ਚਲੋ ਆਪਾਂ ਇੱਕੋ ਜਿਹਾ ਕਰ ਦਿੰਦੇ ਆ।
ਆ ਫਰਕ ਪੈ ਗਿਆ ਆ ਦੇਖੋ
ਇੱਧਰਲਾ ਵੀ ਉਦਾਂ ਦਾ ਕਰ ਦਿੰਦੇ ਆ। ਗੱਲ ਲਾਲ ਹੋਈ ਆ ਥੱਪੜ ਖਾ। ਚੱਲਿਆ ਕਿੱਥੇ ਨੂੰ ਆ ਇਹ? ਕਿੱਥੇ ਨੂੰ ਚੱਲਿਆ?
ਅੱਗੇ
ਓਏ ਕਿੱਥੇ ਨੂੰ ਚੱਲਿਆ ਕਿੱਥੇ ਨੂੰ ਆ? ਇੱਕ ਮਿੰਟ ਕਿੱਥੇ ਨੂੰ ਚੱਲਿਆ? ਕਰਨ ਕੀ ਲੱਗਾ ਤੂੰ?
ਕੀ ਪਤਾ ਕੀ ਚੰਦ ਚੜਨ ਲੱਗਾ
ਕੀ ਕਰਨ ਲੱਗਾ ਓਏ? ਕਰਨ ਕੀ ਲੱਗਾ? ਕੀ ਕਰਨ ਲੱਗਾ? ਕਰਨ ਕੀ ਲੱਗਾ ਇੱਧਰ ਆ।
ਦਵਾਈ ਦਵਾਈ ਤਾਂ ਨਹੀਂ ਕਿਤੇ ਪੀਣ ਲੱਗਾ?
ਇੱਧਰ ਆ।
ਉਹ ਦਵਾਈ ਓਏ!
ਓਏ ਤੂੰ ਸਗਨੇ ਕੰਮ ਨਾ ਬੋਲ ਇਹਨੂੰ ਕਿੱਥੇ ਲੈ ਕੇ ਚੱਲਿਆ ਮਾਂ ਆਪਣੀ ਨੂੰ?
ਮੈਂ ਤਾਂ ਕਿਹਾ ਕਿਤੇ ਦਵਾਈ ਦਵਾਈ ਪੀਣ ਲੱਗਾ।
ਮੈਂ ਚੱਲਾ ਆਪਣੇ ਸਹੁਰੇ ਨੂੰ ਲੈ ਕੇ ਇਹਨੂੰ। ਮੈਂ ਜੁਦਾ ਹੋਣ ਲੱਗਾ ਇਸ ਘਰ 'ਚ।
ਸਹੁਰਿਆਂ ਨੂੰ? ਅੱਛਾ ਸੌ- ਘਰ ਜਵਾਈ ਬਣਨਾ?
ਨਹੀਂ ਉਹ ਚ ਏਦਾਂ ਘਰ ਜਵਾਈ ਹੁੰਦਾ ਹੈ।
ਹਾਂ।
ਨਹੀਂ ਮਤਲਬ ਇਹਨੂੰ ਮੈਂ ਕਿਤੇ ਉਧਰ ਕਿਸੇ ਦੇ ਪੱਠੇ ਪੁੱਠੇ ਪਾ ਕੇ ਟਾਈਮ ਗੁਜ਼ਾਰ ਲੈਣਾ ਪਰ ਤੁਹਾਡੇ ਘਰ ਦੇ ਵਿੱਚ ਅੱਜ ਤੋਂ ਬਾਅਦ ਪੈਰ ਨਹੀਂ ਰੱਖਦਾ। ਇੰਨੀ ਮੇਰੀ ਗਰੰਟੀ ਆ।
ਇਸ ਘਰ ਚ।
ਆ ਜਾ ਤੂੰ ਤਾਂ ਤੁਰਿਆ ਤੈਨੂੰ ਨਹੀਂ ਪਾਲਿਆ ਆ ਹੱਥੀਂ ਇਨੀ ਹੱਥਾਂ 'ਚ। ਪਰ ਜਿਹੜੀ ਹੈ ਨਾ ਤੈਂ ਮੇਰੇ ਅੱਜ ਥੱਪੜੋ ਥੱਪੜੀ ਕੰਮ ਕੀਤਾ।
ਹਾਂ।
ਇੱਥੇ।
ਹਾਂ।
ਏਦਾਂ ਲੈ ਖੋ
ਲੈ ਲੈ ਹੁਣ ਡਰ ਜੂ ਮੈਂ
ਸਾਲਾ ਕੁੱਤਾ ਹੋਊ ਜਿਹੜੇ ਕੱਟੀ ਵੀ ਨਹੀਂ ਜਾਊ।
ਤੇ ਚੱਲਾਂ ਮੈਂ।
ਕੱਟੀ ਮਾਂ ਆਪਣੀ ਬੰਨ ਬੰਨ ਆਪਣੇ ਕੱਟੀ ਉਹ ਕੱਟੀ ਤੁਰ ਪਈ ਉਹਦੇ ਬਾਹਰੋਂ
ਬਾਹਰ ਮੈਨੂੰ ਕੀ ਆ? ਤਰ ਪੇ ਖਹਿਰਿਆਂ ਤਰ ਪਈ ਮੈਂ ਨਹੀਂ ਬੰਦਾ ਬਾਤ
ਨਹੀਂ ਹੁਣ ਤਾਂ ਬਹਾਨਾ ਹੁਣ ਹੈਗਾ ਮੇਰੇ ਕੋ ਇਹ ਤੁਰੀ ਪਤਾ ਕਿੱਥੇ ਨੂੰ ਆ? ਹੁਣ ਬੋਲਾਂ?
ਬੋਲ।
ਤੇਰੇ ਸਹੁਰੇ ਨੂੰ ਤੁਰੀ ਆ। ਹੁਣ ਦੱਸ।
ਅਮਾ ਮੈਂ ਸੱਚੀ ਇਹ ਗੱਲ ਦੱਸਾਂ
ਮੇਰੀ ਮਾਂ ਨੂੰ ਮੇਰੇ ਭਰਾ ਨੂੰ ਮੇਰੇ ਪੇਕਿਆਂ ਨੂੰ ਬੋਲਦਾ ਨਾ ਇਹ ਉੱਥੇ ਨੂੰ ਚਲੀ ਆ। ਉੱਠ ਖੜ ਮੰਨਦੇ ਉਹਨੂੰ ਮਾਂ ਆਪਣੀ ਨੂੰ।
ਮੈਂ ਨਹੀਂ ਬੰਦਾ ਮੈਂ ਨੀ।
ਸਾਜਨ ਉਹਦੇ ਉਹਦੇ ਗੋਹਾ ਖਾਣ ਲੱਗ ਉਹ ਖਾਣ ਲੱਗ ਪਈ। ਦੂਜਾ
ਉਹ ਪੱਲੜ ਹੀ ਮੇਰਾ ਲੱਗ ਗਈ ਉਹਦੇ ਚੱਥਣ
ਖਾ ਲੈਂਦੇ ਖਾ ਲੈਂਦੇ ਨਹੀਂ ਬੰਦਾ।
ਬੰਨ ਉਹਨੂੰ ਨੇ ਕੱਟੀ ਲੈ ਕੇ ਤੁਰ ਪਿਆ ਸੀ ਘਰ ਜਵਾਈ ਬਣਨਾ ਸੀ।
ਮੈਂ ਤਾਂ ਮੈਨੂੰ ਮਾਰਿਆ ਕਿਦਾਂ ਤੂੰ ਫੇਰ ਚਪੇੜ ਮਾਰੀ।
ਨਹੀਂ ਸਹੁਰੇ ਨੂੰ ਚੱਲਿਆ ਸੀ।
ਤੂੰ ਫੇਰ ਮੇਰੇ ਚਪੇੜ ਮਾਰੀ ਮੇਰੇ ਚਪੇੜ ਇੱਥੇ ਲੈ ਇਦਾਂ ਨਹੀਂ ਹੁਣ ਨਾ ਵੱਜੀਆਂ।
ਅਰੇ ਸਹੁਰੇ ਨੂੰ ਚੱਲਿਆ ਸਹੁਰੇ ਨੂੰ ਆ ਜਾ ਦੱਸਾਂ ਕਿੱਦਾਂ ਮਾਰੀ।
ਇਹ ਹੱਥ ਹੈ ਨਾ।
ਹਾਂ ਮਾਂ ਦੇ ਹੱਥ।
ਬੇ ਮਾਂ ਮਾਰ ਸਕਦੀ ਮੇਰੇ ਹਾਂ
ਇਹਨਾਂ ਹੱਥਾਂ ਨਾਲ ਰੋਟੀਆਂ
ਹਾਂ
ਆਹ ਹੱਥ ਤਾਂ ਤੇਰਾ ਮੈਂ ਫੜ ਲਿਆ ਹੁਣ
ਖਾਣਾ
ਇਹ ਹਮ।
ਹੱਥ ਹੈ ਨਾ ਮੇਰੇ ਹੱਥ ਆ ਗਿਆ। ਹੁਣ ਚਪੇੜ ਮਾਰ ਕੇ ਦਿਖਾ ਤੂੰ ਮੇਰੇ ਹਨਾ?
ਇੱਕ ਇੱਧਰ ਵੀ ਪਿਆ।
ਲੈ ਇੱਧਰਲਾ ਫੜ ਲਿਆ ਹੁਣ ਦੱਸ।
ਮੈਂ ਆਪਣੇ ਛੋਟੇ ਨੂੰ ਸੱਦਾ।
ਦਾ ਸੱਦ ਲਾ।
ਮਨੀ ਓਏ
ਮਰਦ ਕਾ ਬੱਚਾ ਹੈ ਨਾ ਜਿਗਰਾ ਲੈ ਕੇ ਜਿਗਰਾ ਲੈ ਕੇ ਮੇਰੇ ਵੱਲ ਅੱਖਾਂ 'ਚ
ਆ ਤੋੜਤਾ ਤੋੜਤਾ।
ਲੈ ਜਿਗਰਾ ਲੈ ਕੇ ਅੱਖਾਂ ਉਹ ਕੱਟੀ ਬੰਨਦੇ ਮੈਂ ਨਹੀਂ ਬੰਨਦਾ।
ਓਏ।
ਕੱਟੀ ਬੰਨ।
ਮੈਂ ਸਾਰੇ ਪਸ਼ੂ ਖੋਲ ਦੇਣੇ। ਸਾਰੇ ਖੋਲੂੰ ਸਾਰੇ ਖੋਲੂੰ।
ਖੋਲ ਕੇ ਦੇ ਖੋਲ ਕੇ ਦੇਖ ਪਸ਼ੂ ਖੋਲ ਪਸ਼ੂ।
ਮੈਂ ਉਹ ਵੀ ਖੋਲ ਦੇਣੇ।
ਚੱਲ ਕੱਟੀ ਬੰਨ।
ਅਮਾ।
ਹੁੱਡੀ ਨਵੀਂ ਆ ਉਹਦੀ।
ਚੱਲ ਕੱਟੀ ਬੰਨ। ਕੱਟੀ ਬੰਨ ਫੇਰ ਕੀ ਕਰੂੰਗਾ?
ਆਇੰਦਾ ਕਾਲਰ ਨਹੀਂ ਪਕੜਨੇ ਕਾ।
ਫੇਰ ਕੀ ਕਰੂੰਗਾ? ਦੱਸ ਕੀ ਕਰੂੰਗਾ? ਕਰ ਕੀ ਸਕਦਾ ਤੂੰ? ਕੁਛ ਨਹੀਂ ਕਰ ਸਕਦਾ।
ਕਾਲਰ ਛੋੜ ਕਾਲਰ ਛੋੜ।
ਕਾਲਰ ਗਲ ਕੋਲ ਹੁੰਦਾ। ਇਹ ਸ਼ੋਲਡਰ ਆ।
ਛੱਡਤਾ ਫੇਰ।
ਮੈਂ ਭੱਜ ਜਾਣਾ
ਤੇ ਮਸਾਜ ਨੇ ਮੇਰੇ ਤੋਂ ਛਿੱਤਰ ਬਹੁਤ ਖਾਣੇ। ਉਹ ਤੇਰੀ ਮਾਂ ਉਹਦੇ ਉਹਦੇ ਉਹ ਕੀ ਕੀਤਾ? ਉਹ ਖਾਈ ਜਾਂਦੀ ਪੇੜਾ ਪੂੜਾ ਉਹਦੇ। ਪੇੜੇ ਵਾਲੇ ਮੂੰਹ ਤੇ ਬੋਰੇ ਚ ਮੂੰਹ ਦੇ ਲਿਆ।
ਪਹਿਲਾਂ ਅੱਜ ਵਾਦਾ ਮੈਂ ਫੇਰ ਮੈਨੂੰ ਮੈਨੂੰ ਮੈਂ ਇਰੀਟੇਟ ਹੋ ਗਿਆ ਮੈਨੂੰ ਅੱਜ ਵਾਦਾ ਕਰ। ਅੱਜ ਤੋਂ ਬਾਅਦ ਤੂੰ ਕਦੀ ਮੇਰੇ ਤੇ ਹੱਥ ਨਹੀਂ ਚੱਕਣਾ।
ਵੇਖ ਵਾਅਦਾ ਮੈਂ ਇਹ ਕਰ ਸਕਦੀ ਆ ਮੈਨੂੰ ਸਤਾਉਂਗੇ ਤੰਗ ਕਰੋਗੇ ਤਾਂ ਮੈਂ ਮਾਰੂੰਗੀ।
ਹੂੰ।
ਅਗਰ ਤੁਸੀਂ ਮੈਨੂੰ ਨਹੀਂ ਤੰਗ ਕਰੋਗੇ ਨਹੀਂ ਸਤਾਉਂਗੇ ਮੈਂ ਨਹੀਂ ਮਾਰੂੰਗੀ।
ਜੇ ਤੇ ਉਹਦੇ ਤੁਰੀ ਜਾਂਦੀ ਮੇਰੇ ਤੇ ਛੱਡ ਦਿੰਨੀ ਆ ਕੱਲ ਅੱਜ ਸਵੇਰੇ ਵੀ ਤਾਂ ਤੁਰੀ ਜਾਂਦੀ ਨੇ ਮੈਂ ਉੱਥੇ ਮੰਜੇ ਤੇ ਬੈਠਾ ਤੇ ਪਟਕ ਦੇਣੀ ਛੱਡੀ ਤੇ ਐਂ ਮੇਰਾ ਦਿਲ ਕਰਦਾ।
ਮੇਰਾ ਦਿਮਾਗ ਖਰਾਬ ਆ ਮੈਂ ਉਤਰੀ ਜਾਂਦੀ ਮਾਰੂ ਉਹ ਕਿਸੇ ਵੇਲੇ ਮੇਰਾ ਜੀ ਕਰੇ ਜਾਂਦਾ ਪਿਆਰ ਨਾਲ ਲਾਡ ਨਾਲ ਏਦਾਂ ਮਾਰਨੇ ਨੂੰ ਇਹ ਲਾਡ ਸੀ ਇਹ।
ਯਾਰ ਮਨੀ ਦੇ ਮਾਰ ਕੇ ਦੇਖਿਆ ਕਦੀ ਇੱਕ ਵਾਰੀ ਉੱਦੇ ਹੀ ਮਾਰ ਕੇ ਦੇਖ ਲੈ।
ਅੱਜ ਦੋ ਮਾਰੀਆਂ ਹਨਾ ਤੇਰੇ ਸਾਹਮਣੇ।
ਨਹੀਂ ਉਹ ਹਾਲਕਾ ਬਾਬਾ ਮਾਰ ਕੇ ਸਾਜਨ ਪਤਾ ਕਹਿੰਦੀ ਹਾਏ, ਮੇਰਾ ਕਾਕੇ
ਇਦਾਂ ਹੀ ਕੀਤੀ ਮੈਂ ਵੀ ਦੇਖਦਾ।
ਤੂੰ ਮੇਰਾ ਹੱਥ ਫੜ ਕੇ ਨਾ ਪਹਿਲਾਂ ਸਾਜਨ ਮੈਂ ਥੋੜੀ ਦੇਣੀ ਮਾਰੀ ਉਹਦੇ ਹੈ ਨਾ।
ਹਾਂ
ਇਹਨੇ ਆਹ! ਓਏ ਮੇਰੀ ਚੁੰਨੀ।
ਕੀ
ਮੈਂ ਨਾ ਉਹਦੇ ਹੌਲੀ ਦੇਣੀ ਮਾਰੀ ਹੈ ਨਾ ਇਹਨੇ ਮੇਰਾ ਹੱਥ ਫੜ ਕੇ ਪਟਕ ਦੇਣੀ ਮਾਰੀ ਉਹਦੇ ਨਿਆਣੇ ਦੇ ਏਦਾਂ ਥੋੜੀ ਮਾਰੀਦਾ ਆ।
ਪਰ ਡਰੀ ਕਾਹਦੇ ਸੀ? ਨਹੀਂ ਯਾਰ ਮੈਂ ਕੱਟੀ ਪਹਿਲਾਂ ਬਾ- ਉਹ ਪੀੜਾ
ਤੇ ਅਸੀਂ ਅਸੀਂ ਨਿਆਣੇ ਨਹੀਂ ਮੈਂ ਨਿਆਣਾ ਨਹੀਂ।
ਖਾ ਗਈ ਉਹ ਤਾਂ ਮਰ ਜਾਣਾ ਉਹਨੇ ਪਾ ਬੰਨ ਦਿਆ ਉਹਨੂੰ ਵਿਚਾਰੀ ਨੂੰ।
ਖਾ ਗਏ ਹਲੇ।
ਬੰਨ ਬੰਨ ਹੁਣ ਮੂੰਹ ਦੇਖ ਕਿੰਨਾ ਸੋਹਣਾ ਪਾਇਆ ਵਿੱਚ।
ਆ ਯਾਰ।
ਲੈ ਕੇ ਚੱਲਿਆ ਸੀ ਉਹਨੂੰ ਸੋ ਉਹ ਦੇਖੋ ਮੈਂ ਉਹਲੇ ਕਹਿੰਦੀ ਸੀ ਕੋ ਕੱਟੀ ਲੈ ਬਣਾ ਦੇ।
ਅਗਲੀ ਦਾ
ਘਰ ਨਾ ਜਾ ਉਹ ਤਾਂ ਪਈ ਨਰਿਆਰੇ ਨਾ।
ਯਾਰਾ।
ਕੌਣ ਆ ਕੁੱਤੀ?
ਹਾਂ ਕੱਟੀ।
ਕੁੱਤੀ ਵੀ ਆਹ ਤੇ ਆਰਾਮ ਨਾਲ ਬੈਠੀ।
ਕੁੱਤੀ ਕਹਿੰਦੀ ਆ ਕੱਟੀ ਮੂੰਹ ਚੋਂ ਕਹੀ ਜਾਂਦੀ ਕੁੱਤੀ ਦੀ ਗੱਲ ਕਰਨੀ ਸੀ।
ਤੁਸੀਂ ਕੱਟੀ ਕੱਟੀ ਲਾਈ ਆ।
ਚੱਲ ਯਾਰ ਮੈਂ ਚੱਲਾਂ
ਫਿਲਮ ਦੱਸ ਮੜੀ ਜੀ ਕਿੱਦਾਂ ਇਹ
ਐ ਇੱਥੇ ਵੀ ਬਲਬ ਲਾਉਣਾ ਇੱਕ।
ਥੈ ਡਨ ਟਨ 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 ਟਨ
ਫਿਲਮ ਦੱਸ ਮੜੀ ਜੀ ਅੱਜ ਕਿੱਦਾਂ ਇਹ ਲੱਗਾ ਨਿਕਲਣ।
ਨਹੀਂ ਗੋਪੀ ਰੋਜ਼ ਰੋਜ਼ ਫਿਲਮਾਂ ਨਹੀਂ ਦੇਖੀ ਦੀਆਂ ਮਿਹਨਤ ਦੀ ਗੱਲ ਹੀ ਆ ਦੇਖ ਗੋਪੀ ਦੇਖ ਗੋਪੀ, ਮੇਰੀ ਸੁਣ ਗੱਲ।
ਚੱਲ ਠੀਕ ਹੈ ਯਾਰ ਅਮਾ ਮੈਂ ਤਾਂ ਦੇਖਣੀ ਆ। ਮੈਂ ਤਾਂ ਦੇਖਣੀ ਆ, ਜੋ ਮਰਜ਼ੀ ਕਰ। ਤੂੰ ਕੀ ਕਰ ਪੜੀ ਕਰੋ।
ਇਹਨੂੰ ਮੈਂ ਚਿੱਤਰ ਖਾਣੇ ਸਾਜਨ ਹੁਣ ਚਿੱਤਰਾਂ ਵਾਲੇ ਕੰਮ ਕਰਦਾ ਮੈਂ
ਹੂੰ ਇੰਨਾ
ਓਏ
ਕੀ ਕਰਾਂ?
ਮਰਦ ਕਾ ਬੱਚਾ ਜਿਗਰਾ ਲੈ ਕੇ ਆਉਣਾ। ਹੁਣ ਨਹੀਂ ਤੂੰ ਅੰਮਾ ਮੇਰੇ ਮਾਰ ਸਕਦੀ।
ਕਾਤੇ
ਲੈ ਏਦਾਂ ਹੱਥੇ ਲਾ ਕੇ ਦਿਖਾ ਦੇ ਇੱਥੇ ਮੱਥੇ ਤੇ ਮੈਂ ਤੈਨੂੰ ਮੰਨ ਜੂ। ਲੈ ਚਲਾ ਲਾ।
ਇਹਨੂੰ ਪਤਾ ਆ ਵੀ ਵੱਜਣੀਆਂ ਆ।
ਮੈਨੂੰ ਪਤਾ ਹੀ ਨਹੀਂ। ਮੈਨੂੰ ਪਤਾ ਹੀ ਨਹੀਂ ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਕਹਿੰਦਾ।
ਓਏ ਓਏ ਓਏ।
ਉਹ
ਉਧਰ ਵੱਜੀ ਇੱਧਰ ਲੱਗੀ ਡਰਾਮੇ।
ਉਹ ਡਰਾਮੇ ਉਧਰ ਵੀ ਡਰਾਮੇ ਹੀ ਆ।
ਨਹੀਂ ਗੋਪੀ ਤੇਰਾ ਹੱਥ ਵੱਜਾ ਜ਼ੋਰ ਨਾਲ ਕੁੱਤਿਆ।
ਓਏ
ਅੱਛਾ ਆਪ ਹੱਥ ਲੱਗਾ ਇਦਾਂ ਹੋ ਗਿਆ। ਸਾਨੂੰ ਭੰਨ ਸਟਿਆ ਦੋ ਨੂੰ ਆਉਂਦੀਆਂ ਹੀ ਸਾਡੇ 'ਚ ਜਾਨ ਨਹੀਂ।
ਫਿਰ ਫਿਲਮਾਂ ਥੋੜੀ ਦੇਖੀ ਦੀਆਂ।
ਉਹ ਯਾਰ ਮੈਂ ਆ ਇੱਥੋਂ ਆ ਨਾ ਆ ਦੇਖੀ ਇੱਕ ਤਾਂ ਚਪੇੜ ਹੁੰਦੀ ਐਦਾਂ ਇਹ ਆਏ ਅਕੜਾ ਕੇ ਇਹ ਐ ਲਿਆਂਦੇ ਐ।
ਇੱਕ ਹੱਥ ਐ ਅਕੜਾ ਕੇ। ਓਹ, ਆਹੋ
ਬੜੀ ਮੀਤੋਂ ਨੇ ਟ੍ਰੇਨਡ ਕੀਤੀ ਐ ਨਾ ਚਪੇੜਾ ਮਾਰਨ ਚ
ਹੈ ਮੇਰੀ ਮਾਂ ਦਾ ਨਾ ਨਾਂ ਲੈ ਲੈ ਨਹੀਂ ਸਕਦਾ ਜੂ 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 ਨਾਨੀ
ਗੁਰਮੀਤ ਕੌਰ। ਨਾਨੀ। ਉਰਫ ਮੀਤੋ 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 ਮੀਤੋ
ਮੀਤੋ ਮੇਰੀ ਮਾਂ ਦਾ ਨਾਂ ਕਾਤੇ ਲੈਣਾ?
ਮੀਤੋ।
ਕਹਿ ਨਾਨੀ ਜੀ।
ਨਾਨੀ ਜੀ ਮੀਤੋ।
ਯੈਸ ਨਾਨੀ ਜੀ।
ਮੀਤੋ। ਬ ਮਗਰ ਨਾ ਪੈ ਬਾਬਾ ਉਦਾਂ ਦੱਸਿਆ।
ਉਹ ਤੂੰ ਨਹੀਂ ਲੈ ਸਕਦਾ।
ਕਿ ਕੀ- ਕੀ ਗੱਲ?
ਤੂੰ ਤਾਂ ਛੋਟਾ ਜਿਹਾ ਆ।
ਉਹ ਵੱਡੀ ਸੀ।
ਛੋਟਾ ਜਿਹਾ ਆ।
ਯਾ ਬੇਟਾ ਇੰਨੀਆਂ ਨਾ ਜਗਾਵੋ ਬਿੱਲ ਬਹੁਤ ਆਉਣਾ ਆ ਭਰਾਵਾ
ਕੀ ਹੋਇਆ?
ਅੱਗੇ ਭਾਂ ਚੋਦ ਨਜ਼ਾਰੇ ਦਾ ਵਿਆਜ ਦੇਣਾ ਚਲੋ
ਕਰਜ਼ਾ ਸਿੱਧੇ ਸਿਰ ਚੜਿਆ ਆ ਕਿੱਥੋਂ ਆਏ ਆ?
ਕੰਮ ਗਏ ਸੀ ਮਾੜਾ ਜਿਹਾ।
ਇੰਨਾ ਚਿਰ
ਲੱਗ ਗਿਆ ਹੁਣ ਕੀ ਕਰੀਏ?
ਉੱਥੇ ਤਾਂ ਮਿੰਟ ਕੁਛ ਵੀ ਨਹੀਂ ਲੱਗਦੇ। ਲੈ ਬਦਮਾ
ਹੱਥ ਦੇ।
ਕੀ ਆਪਦੇ?
ਹੱਥ ਦੇ।
ਕਿਉਂ
ਆਪ ਦੇ ਨਹੀਂ।
ਹੱਥ ਦੇ।
ਲੈ।
ਯੈਸ
ਹਾਂ ਫੇ
ਏਦਾਂ ਗੱਡੀ ਚਲਾ ਏਦਾਂ ਹੱਥ ਦੇ ਗਈ।
ਚੰਗਾ ਭਲਾ ਹੈਗਾ ਤੂੰ
ਟਨ ਟਨ ਟਨ। ਹੁਣ ਲਾਓ ਮੇਰੇ ਤੱਕ ਹੀ।
ਹੂੰ ਐਡਾ ਵੀ ਬੌਸ ਕਾ ਤੂੰ।
ਕਿਉਂ ਅਸੀਂ ਲਾਈਏ?
ਤੁਸੀਂ ਡਰੋ ਮੇਰੇ ਤੋਂ।
ਕਿਉਂ ਕਾਹਤੇ ਡਰ ਗਏ?
ਜੁਣ
ਲੈ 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 ਲੈ।
ਓਏ ਸਾਰੀ ਮਜ਼ਾ ਹੀ ਖਰਾਬ ਕਰ ਦਿੱਤਾ। ਆ ਮੇਰਾ ਛਤਰੀਆਂ ਦਾ ਕੱਪੜਾ ਇਦਾਂ ਕਾਹਦੇ ਸਿੱਟਿਆ
ਹਾਂ ਓਏ ਮੈਂ ਤਾਂ ਚਾਹ ਰੱਖੀ ਆ, ਉੱਬਲ ਗਈ ਹੋਣੀ ਆ। ਚਾਹ
ਇਹ
ਹੋ ਉੱਬਲ ਗਏ ਹੁਣ ਤਾਂ।
ਉੱਬਲ ਗਈ ਹੋਣੀ ਆ ਉਹ ਦੇਖ ਚਾਹ
ਇਹ ਛਤਰੀਆਂ ਦਾ ਕੱਪੜਾ ਇਦਾਂ ਨਹੀਂ ਰੱਖੀਦਾ ਹੁੰਦਾ ਤੁਹਾਨੂੰ ਮੈਂ ਉਦਣ ਵੀ ਸਮਝਾਇਆ ਸੀ।
ਤੇ ਫੇਰ ਕੀ ਕਰੀਏ?
ਇਹ ਕਰੀਏ ਹੁੰਦੀ ਆ ਇਹ।
ਅੱਛਾ ਜੀ।
ਨਹੀਂ।
ਮੈਂ ਕੀ?
ਗੱਲ ਆ ਬਦਮਾਸ਼ੀ ਕਰ ਦਿਖਾਉਂਦਾ ਇੰਨੀ ਆ ਦੇ ਓਏ ਮੇਰੇ ਕਿਨੇ ਬਾਰ ਤੇ ਹੱਥ ਪਤਾ ਮਾਂ ਨੂੰ
ਓਏ ਕਿੱਥੇ ਪੱਤ ਬਾ
ਖੀਨਾ ਪਾ
ਆ ਛੱਡ ਮਾਂ
ਬਾਹਰ ਤੇ ਰੱਖੇ ਐ
ਸਾਜਨ ਮੈਨੂੰ ਟੈਗ ਹੋ ਜਾਣਾ ਮੇਰਾ ਮੁੰਡਾ ਨਹੀਂ ਲੱਭਦਾ।
ਕੀ ਗੱਲ ਹੋਣਾ ਨੀ ਕੀ ਗੱਲ ਜਨਮ ਦਿੱਤਾ ਮੈਂ ਮੈਨੂੰ ਪਤਾ ਤੈਂ ਸਾਤੋਂ ਕੀ ਲੈਣਾ?
ਉਹ ਲਾਪੇ ਚਲੋ। ਜਾਣਾ ਹੀ ਨਹੀਂ।
ਨਹੀਂ
ਹੁਣ ਲੋੜ ਆ ਤਾਂ ਉਹਨੂੰ ਆ ਮੇਰੀ ਤੈਨੂੰ ਥੋੜੀ ਲੋੜ ਆ ਮੇਰੀ।
ਅੱਛਾ ਮੈਨੂੰ ਤੇਰੀ ਲੋੜ ਨਹੀਂ ਤੈਨੂੰ ਮੇਰੀ ਲੋੜ ਹੈਗੀ?
ਨਹੀਂ ਤੈਨੂੰ ਮੈਨੂੰ ਤਾਂ ਹੈਗੀ ਆ।
ਤੇ ਬਾ ਠੀਕ ਹੈ ਅਸੀਂ ਵੀ ਮਰ ਜਾਂਦੇ ਆ ਤੈਨੂੰ ਹੈ ਨੇ ਫੇ ਅੱਛਾ ਪੁੱਤਾਂ ਨੇ ਵੀ ਮਾਮਾ ਦੀ ਰਹਿੰਦੀ ਆ
ਮੈਨੂੰ ਤਾਂ ਹਮੇਸ਼ਾ ਹੀ ਆ ਤੁਹਾਡੀ ਲੋੜ। ਪੁੱਤਾਂ ਨੂੰ ਨਹੀਂ ਹੈਗੀ।
ਆ ਕੀ ਧਰਿਆ ਅੱਜ ਨਵੀਆਂ ਹੀ ਡਿਸ਼ਾਂ ਬਣਾਉਂਦੇ ਰੋਜ਼ ਇਹ
ਆਪੇ ਮਾਮਾ ਨੂੰ ਵੀ ਹੈ ਨਹੀਂ ਪੁੱਤਾਂ ਦੀ। ਬਾਪਾ ਪੁੱਤਾਂ ਨੂੰ ਵੀ ਮਾਮਾ ਦੀ ਹੈ ਨਹੀਂ। ਇੱਕ ਮਿੰਟ ਇੱਧਰ ਗੱਲ ਕਰ ਫੇ ਤੂੰ
ਕੀ ਕਰਦਾ ਹੈ ਤੂੰ ਐਵੇਂ
ਓਏ
ਕਿੱਦਾਂ ਗਿਆ ਯਾਰ ਇਸ ਇਸ ਗੱਲ ਦੀ ਇੱਥੇ ਲੜਾਈ ਹੋ ਜਾਣੀ ਤੈਂ
ਹੱਥੋਂ ਪਾਈ ਕਰਦਾ ਹੁੰਦਾ ਮੇਰੇ ਨਾਲ ਮੈਂ ਅੱਗੇ ਸਤੀ ਪਈ ਆ ਕਦੇ ਗੁੱਸਾ ਆਪਣੇ ਤੇ ਆਪਣੇ ਤੇ ਨਾ ਚੜਾ ਲਈ ਸਾਰਾ ਗੁੱਸਾ ਲਹਾ ਲਈ।
ਏਦਾਂ ਕਿਤੇ ਐ ਭੈਣ ਹੋਊਗੀ ਤੂੰ ਲੱਭੇ ਨਹੀਂ ਕਾਬਰੇ
ਛੱਡ ਮੇਰੀ ਬਾਂਹ। ਪਾਸਾ ਇਹਨੂੰ ਕਰ ਲਊਂਗਾ ਤਾਂ ਮਾਂ ਇੱਧਰਲੇ ਪਾਸੇ ਮਾਰ ਨਹੀਂ ਸਕਦੀ।
ਤੂੰ
ਹਾਂ ਮਾਰ ਸਕਦੀ ਆ ਮੈਂ।
ਜਾਂਦਾ ਵੱਜੇ ਟਕਾ ਕੇ ਵੱਜੇ ਜਾਂਦਾ ਮੂੰਹ ਤੇ ਦੇਖਣਾ ਕੀ ਆ?
ਆ ਦੇਖ ਆ ਦੇ ਲੈ ਆ ਦੇ ਲੈ ਦੇ ਲੈ ਮਨੀ ਦੇ ਲੈ ਗੋਪੀ।
ਜਾਂਦਾ ਮੂੰਹ ਤੇ ਵੱਜੇ ਚਪੇੜ ਵੱਟ ਕੇ।
ਹਾਏ ਦੇਖ ਕਿੰਨੀ ਜ਼ੋਰ ਨਾਲ ਦੇਖ ਲੈ ਲੈ
ਲੈ
ਦੇਖ ਲਿਆ ਮੈਂ
ਟੁੰਡੇ ਕਰਤੇ
ਜੜਤਾ
ਟੁੰਡੇ 2 ਮਿੰਟ ਚ ਹੋ ਗਏ।
ਆ ਚਿਮਟਾ ਆ
ਮੂੰਹ ਤੇ ਵੱਜੇ ਚਮਟਾ।
ਲੈ
ਚਿਮਟਾ ਐਦਾ ਲਾ ਮੈਂ ਤੈਨੂੰ ਇੰਨਾ ਦੱਸ ਦਿੱਤਾ।
ਹਾਂ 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 ਫੇ ਆ ਦੇਖ ਦੇ ਲੈ ਸਾਜਨ ਦੇ ਲੈ।
ਮੈਂ ਕੀ ਕਰਾਂ ਹੁਣ ਫਿਰ ਸਿੱਟੋ ਮੂੰਹ ਤੇ ਚਮਟਾ। ਮੂੰਹ ਤੇ ਵੱਜੇ ਚਮਟਾ ਥੱਪੜ।
ਉਹ ਆ ਆ ਚਿਮਟਾ ਉਹ ਵਾਹ, ਮੇਰੀ ਗੱਲ ਸੁਣ ਮੀਤੋ ਦੀ ਧੀ ਆ ਕਿ ਜੈਕੀ ਚੈਨ ਦੀ
ਇੰਨੀ ਹੌਲੀ ਇੰਨੀ ਹੌਲੀ।
ਮੀਤੋ ਦੀ।
ਕੁੜੀ ਆ ਹੈ ਇੱਧਰ ਲਿਆ ਤਾਂ ਏਦਾਂ ਫੜ ਕੇ ਨਾਲ ਹੀ ਇੱਧਰ ਮਾਰਿਆ ਥੱਪੜ
ਮੀਤੋ ਦੀ
ਇਧਰੋਂ ਕਨਫਿਊਜ਼ ਕੀਤਾ
ਫੇ ਸੂਤ ਰੱਖਣਾ ਜਿੱਧਰ ਮਰਜ਼ੀ ਆ ਗਿਆ।
ਉੱਤੇ ਤੂੰ ਹੱਥ ਚੱਕਦੀ
ਕੀ ਗੱਲ ਮ- ਪੁੱਤ ਭਾਵੇਂ ਬੁੱਢੇ ਹੋ ਜਾਣਾ ਮਾਮਾ ਲੈ ਪੁੱਤ ਨਿਆਣੇ ਹੀ ਹੁੰਦੇ ਆ। ਸਮਝ ਗਿਆ?
ਇਹਦਾ ਬੁੱਢਾ ਹੋ ਵੀ ਗਿਆ।
ਆਪਣੇ ਉਹਦੇ ਮਾਰ ਕੇ ਦਿਖਾ ਮਨੀ ਦੇ।
ਹਾਂ ਉਹਦੇ ਵੀ ਉਹ ਵੱਜਣੀ ਆਏ ਦੇ।
ਓ ਜਾ।
ਆਏ ਦੇ ਵੱਜਣੀ ਆ ਉਹਦੇ।
ਅਮਾ ਮੈਂ ਤੈਨੂੰ ਦੱਸ ਸੱਚੀ ਦੱਸਾਂ
ਇੰਨੀ ਹਿੰਮਤ ਹੈ ਨਹੀਂ।
ਪਤਾ ਉਹਨੂੰ ਵੀ ਆ, ਮੰਮੀ ਸਤੀ ਪਈ ਤੂੰ ਤਾਂ ਇਦਾਂ ਨਾ ਕਰ ਓਏ ਕੰਨ ਮੁੜ ਗਿਆ ਕੁੱਤੇ ਦੇ ਹੱਡਾ।
ਮੁੰਡਾ ਨਹੀਂ ਲੱਭਦਾ ਨਹੀਂ ਮਦਾ ਤੈਨੂੰ ਕਿੱਦਾਂ ਦੀ।